ਮਸਲਾ ਕੀ ਆ ਜੀ ਇਹ? ਤੁਸੀਂ ਮਰਨ ਵਰਤ ਸ਼ੁਰੂ ਕੀਤਾ, ਕਾਰਨ ਕੀ ਨੇ?
ਕਿ ਮਸਤੂਆਣਾ ਸਾਹਿਬ ਵਿਖੇ ਦਰਬਾਰ ਸਾਹਿਬ ਦੀ ਇੱਕ ਨਕਲ ਬਣ ਰਹੀ ਹੈ। 20/6/2009 ਨੂੰ ਗਿਆਨੀ ਗੁਰਬਚਨ ਸਿੰਘ ਜੀ ਦੀ ਦੇਖ ਰੇਖ ਹੇਠ ਪੰਜ ਸਿੰਘਾਂ ਨੇ ਇੱਕ ਹੁਕਮਨਾਮਾ ਜਾਰੀ ਕਰ ਦਿੱਤਾ ਵੀ ਦਰਬਾਰ ਸਾਹਿਬ ਦੀ ਹੂਬਹੂ ਨਕਲ ਹੈ, ਇਹ 'ਚ ਆਹ ਸੌ ਸੌ ਤਬਦੀਲੀਆਂ ਨੇ ਜਿਹੜੀਆਂ ਇਹ ਕਰ ਦਿੱਤੀਆਂ ਜਾਣ।
ਇੱਥੇ ਦਰਬਾਰ ਸਾਹਿਬ ਦੀ ਨਕਲ ਕਿਵੇਂ ਬਣੀ ਹੋਈ ਆ? ਵੀ ਬਿਲਕੁਲ ਸੇਮ ਕਾਪੀ ਬਣੀ ਹੋਈ ਆ, ਉਵੇਂ ਸਰੋਵਰ ਸਾਹਿਬ, ਉਵੇਂ ਦਰਬਾਰ ਸਾਹਿਬ ਵਿੱਚ ਪੂਰਾ ਵੀ ਕਾਪੀ ਕੀਤੀ ਹੋਈ ਆ।
ਇਹ ਇੱਕ ਇੰਚ ਦਾ ਵੀ ਕਿਸੇ ਗੱਲ ਦੇ ਵਿੱਚ ਸੀਮਿੰਟ ਲਾਉਣ ਦੇ ਵਿੱਚ ਵੀ ਕੋਈ ਫਰਕ ਨਹੀਂ ਹੈਗਾ। ਉਸ ਟਾਈਮ ਚੂਨਾ ਲੱਗਿਆ ਗੁਰੂ ਸਾਹਿਬ ਦੇ ਸਮੇਂ ਦੇ ਵਿੱਚ, ਹੁਣ ਸੀਮਿੰਟ ਲੱਗਿਆ। ਸਰੋਵਰ ਉਸੇ ਤਰ੍ਹਾਂ ਦਾ ਉਸ ਤਰ੍ਹਾਂ ਹੀ ਵੱਡਾ ਸਰੋਵਰ ਹੈ। ਹੁਕਮਨਾਮਾ ਹੋਇਆ ਗਿਆਨੀ ਗੁਰਬਚਨ ਸਿੰਘ ਦੇ ਸਮੇਂ ਦੇ ਵਿੱਚ, ਲੇਕਿਨ ਉਸ ਤੋਂ ਬਾਅਦ ਉਹਨਾਂ ਦੀ ਅਹੁਦੇ ਤੋਂ ਤਬਦੀਲੀ ਕਰ ਦਿੱਤੀ ਗਈ, ਛੁੱਟੀ ਕਰ ਦਿੱਤੀ ਗਈ। ਗਿਆਨੀ ਹਰਪ੍ਰੀਤ ਸਿੰਘ ਜੀ ਆ ਗਏ। ਉਹਦੇ ਵਿੱਚ 6 ਅਮੈਂਡਮੈਂਟਾਂ ਕਹੀਆਂ ਗਈਆਂ ਸੀ ਵੀ ਪੁਲ ਤੋੜ ਦਿੱਤਾ ਜਾਵੇ, ਸਰੋਵਰ ਪੂਰ ਦਿੱਤਾ ਜਾਵੇ, ਜਿਹੜੀਆਂ ਉੱਪਰ ਗੁੰਮਟੀਆਂ ਦਰਬਾਰ ਸਾਹਿਬ ਦੀ ਬਿਲਡਿੰਗ ਦਾ ਭੁਲੇਖਾ ਪਾਉਂਦੀਆਂ ਨੇ ਉਹ ਉਤਾਰ ਦਿੱਤੀਆਂ ਜਾਣ, ਹਰ ਕੀ ਪੌੜੀ ਬੰਦ ਕਰ ਦਿੱਤੀ ਜਾਵੇ। ਇਸ ਤਰ੍ਹਾਂ ਦੀਆਂ 6 ਅਮੈਂਡਮੈਂਟਾਂ ਨੇ।
ਤੁਸੀਂ ਜਿਹੜਾ ਪ੍ਰੋਟੈਸਟ ਸ਼ੁਰੂ ਕੀਤਾ, ਮਰਨ ਵਰਤ ਸਟਾਰਟ ਕੀਤਾ, ਤੁਹਾਨੂੰ ਇਹੀ ਗੁੱਸਾ ਕਿ ਉਹਨੂੰ ਤੁਸੀਂ ਚਾਹੁੰਦੇ ਕੀ ਹੋ ਹੁਣ? ਮੈਂ
ਵੀ ਕੱਚਾ ਚਿੱਠਾ ਜਾਰੀ ਕਰੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜ਼ਮੀਨ ਦੇ ਉੱਤੇ ਦਰਬਾਰ ਸਾਹਿਬ ਦੀ ਨਕਲ ਕਿਉਂ ਬਣ ਰਹੀ ਹੈ।
ਨੂੰ ਕੀ ਲੱਗਦਾ ਮਨਸਾ ਕੀ ਸੀ, ਕਿਉਂ ਬਣਾਈ ਆ, ਕਿਹਨੇ ਬਣਾਈ ਆ? ਬਣਾਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪੈਸੇ ਨਾਲ ਬਣੀ ਆ ਇਹ?
ਸ਼੍ਰੋਮਣੀ ਕਮੇਟੀ ਦੇ ਪੈਸੇ ਨਾਲ ਨਹੀਂ ਬਣੀ। ਉੱਥੇ ਕਾਬਜ ਨੇ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ, 400 ਏਕੜ ਜ਼ਮੀਨ ਆ ਬਣ ਰਿਹਾ ਹੈਗਾ। ਦਰਬਾਰ ਸਾਹਿਬ ਦੀ ਜਿਹੜੀ ਨਕਲ ਬਣ ਰਹੀ ਹੈ ਉਹ ਸਰਦਾਰ ਸੁਖਦੇਵ ਸਿੰਘ ਢੀਂਡਸਾ ਦੀ ਦੇਖ ਰੇਖ ਹੇਠ ਬਣ ਰਹੀ ਹੈ।
ਸੁਖਦੇਵ ਸਿੰਘ ਢੀਂਡਸਾ ਤੇ ਇਲਜ਼ਾਮ ਲਾ ਰਹੇ ਹੋ, ਉਹਨਾਂ ਨੂੰ ਕੀ ਫਾਇਦਾ ਸੀ ਕਿ ਉੱਥੇ ਨਕਲ ਬਣਾ ਰਹੇ ਨੇ? ਉਹਨਾਂ ਨੂੰ ਕੀ ਬੈਨੀਫਿਟ ਸੀ ਉਹਦਾ?
ਸੁਖਦੇਵ ਸਿੰਘ ਢੀਂਡਸਾ ਜੀ ਬਕਾਇਦਾ ਭਾਜਪਾ ਤੋਂ ਸੇਧ ਲੈ ਕੇ ਚੱਲਦੇ ਨੇ। ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਮੈਂ ਸ਼ਿਕਾਇਤ ਦੇ ਕੇ ਆਇਆ ਵੀ ਹੁਕਮਨਾਮਾ ਗੁਰਬਚਨ ਸਿੰਘ ਦਾ ਕੀਤਾ ਹੋਇਆ ਲਾਗੂ ਕਰੋ। ਉਹ ਹੁਕਮਨਾਮੇ ਨੂੰ ਹੋਏ ਨੂੰ 16 ਸਾਲ ਹੋ ਗਏ। ਇਹ ਤਾਂ ਮੈਨੂੰ ਅੱਜ ਪਤਾ ਲੱਗਿਆ ਵੀ ਗਿਆਨੀ ਹਰਪ੍ਰੀਤ ਸਿੰਘ ਜੀ ਵੀ ਨਾਗਪੁਰ ਤੋਂ ਸੇਧ ਲੈ ਕੇ ਚੱਲਦੇ ਨੇ। ਇਹ ਗਿਆਨੀ ਹਰਪ੍ਰੀਤ ਸਿੰਘ ਨੇ ਹੁਕਮਨਾਮਾ, ਢੀਂਡਸਾ ਸਾਹਿਬ ਨੇ ਹੁਕਮਨਾਮਾ ਲਾਗੂ ਕਿਉਂ ਨਹੀਂ ਹੋਣ ਦਿੱਤਾ? RSS ਹੈ ਜਿਹੜੀ ਉਹ ਭਾਰੂ ਹੈ, ਉਹ ਦਰਬਾਰ ਸਾਹਿਬ ਦੀ ਨਕਲ ਬਣਾ ਰਹੀ ਹੈ। ਇਹਦੇ ਲਈ ਮੇਰੇ ਵਰਗੇ ਇੱਕ ਸਧਾਰਨ ਸਿੱਖ ਨੂੰ ਇੱਥੇ ਆਪਦਾ ਸਰੀਰ ਤਿਆਗਣਾ ਹੀ ਇੱਕ ਸਮੇਂ ਦੀ ਲੋੜ ਹੈ ਤਾਂ ਕਿ ਸਮੁੱਚੇ ਸਿੱਖ ਨੇ ਜਿਹੜੇ ਉਹ ਜਾਗ ਜਾਣ। ਲੇਕਿਨ ਮੈਂ ਨਹੀਂ ਚਾਹੁੰਦਾ ਵੀ ਮਹਾਭਾਰਤ ਹੋਵੇ, ਸਿੱਖਾਂ ਦੇ ਵਿੱਚ ਆਪਸੀ ਉੱਥੇ ਘਰੇਲੂ ਜੰਗ ਹੋਵੇ, ਸਿੱਖ ਆਪ 'ਚ ਕੱਟ ਕੇ ਮਰਨ।
ਬਣਦੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਾਇਦਾਦ ਹੈ ਜਿਹੜੀ, ਉਹ ਕਰੇ ਕਾਰਵਾਈ, ਉਹ ਉੱਥੇ ਕਿਉਂ ਨਹੀਂ ਜਾਂਦੀ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਥੇ ਕਿਉਂ ਨਹੀਂ ਜਾਂਦੀ? ਅਕਾਲੀ ਦਲ ਉੱਥੇ ਕਿਉਂ ਨਹੀਂ ਜਾਂਦਾ, ਜਿਹੜਾ ਕਿ ਦਾਅਵੇ ਕਰਦਾ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਗੁਰਦੁਆਰੇ ਦੀ ਰਾਖੀ ਕਰਦੇ ਹਾਂ ਅਸੀਂ? ਰਾਖੀ ਨਹੀਂ ਕਰਦੇ, ਉਹ ਤਾਂ ਗੁਰੂ ਦੀ ਗੋਲਕ ਨੂੰ ਜੋਕਾਂ ਚਿੰਬੜੀਆਂ ਨੇ। ਮੈਨੂੰ ਇਸ ਮਸਲੇ ਦਾ ਹੱਲ ਕੋਈ ਨਾ ਕੋਈ ਪਤਾ ਲੱਗੇ। ਮੈਂ ਇਮੋਸ਼ਨਲ ਹੋ ਕੇ ਇਹ ਗੱਲ ਕਹਿ ਰਿਹਾ ਵੀ ਮੈਨੂੰ ਇਸ ਮਸਲੇ ਦਾ ਵੀ ਸ਼੍ਰੋਮਣੀ ਕਮੇਟੀ ਆਪਦਾ ਮੂੰਹ ਨੂੰ ਮਿੱਟੀ ਕਿਉਂ ਮਲਦੀ ਹੈ? ਤੀਸਰਾ ਦਿਨ ਹੋ ਗਿਆ, ਮੈਨੂੰ ਕਿਸੇ ਨੇ ਨਹੀਂ ਪੁੱਛਿਆ, ਅੰਦਰੋਂ ਬਾਹਰ ਕੱਢ ਦਿੱਤਾ, ਗੁਰਦੁਆਰੇ ਚੋਂ ਕੱਢਿਆ ਮੈਨੂੰ। ਕਿਉਂ ਕੱਢਿਆ ਭਵਾਨੀਗੜ੍ਹ ਦੇ ਗੁਰਦੁਆਰੇ ਚੋਂ? ਮੈਨੇਜਰ ਨੇ ਮੈਨੂੰ ਬੇਇੱਜ਼ਤ ਕਰਕੇ ਕੱਢਿਆ। ਮੇਰੀ ਕੋਈ ਮਹੰਤ ਬਣਨ ਦੀ ਮੰਗ ਹੈ? ਮੈਂ ਕਿਹੜਾ ਕੋਈ ਉੱਥੇ ਮਹੰਤ ਲੱਗਣਾ? ਮੈਂ ਕਿਹੜਾ ਕੋਈ ਉੱਥੇ ਮੈਨੇਜਰ ਲੱਗਣਾ?
Punjabi lok channel ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ ਜ਼ਿਲ੍ਹਾ ਸੰਗਰੂਰ ਦੇ ਭਵਾਨੀਗੜ੍ਹ 'ਚ ਮੌਜੂਦ ਹਾਂ। ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਭਵਾਨੀਗੜ੍ਹ ਦੇ ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ, ਭਵਾਨੀਗੜ੍ਹ ਨੌਵੀਂ ਪਾਤਸ਼ਾਹੀ ਗੁਰਦੁਆਰਾ ਸਾਹਿਬ ਆ, ਉਸ ਦੇ ਸਾਹਮਣੇ ਮੌਜੂਦ ਹਾਂ ਅਤੇ ਦੂਜੇ ਪਾਸੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਜਿੱਥੇ ਪੰਥਕ ਚੇਤਨਾ ਲਹਿਰ ਤੋਂ ਨੇ ਕਨਵੀਨਰ ਪੁਰਸ਼ੋਤਮ ਸਿੰਘ ਫੱਗੂਵਾਲਾ, ਉਹ ਮਰਨ ਵਰਤ ਤੇ ਬੈਠੇ ਨੇ। ਅੱਜ ਤੀਜਾ ਦਿਨ ਆ। ਕਿਉਂ ਮਰਨ ਵਰਤ ਤੇ ਬੈਠੇ ਨੇ? ਕਿਉਂਕਿ ਉਹਨਾਂ ਨੇ ਸਲੋਗਨ ਲਾਏ ਹੋਏ ਨੇ, ਇੱਥੇ ਇੱਕ ਪੋਸਟਰ ਛਪਵਾਏ ਹੋਏ ਨੇ ਕਿ ਮਸਤੂਆਣਾ ਸੰਗਰੂਰ ਵਿਖੇ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੀ ਨਕਲ ਪ੍ਰਵਾਨ ਨਹੀਂ, ਜੂਨ 2009 ਦਾ ਹੁਕਮਨਾਮਾ ਲਾਗੂ ਕਰੋ। ਉਹ ਜੂਨ 2009 ਦਾ ਹੁਕਮਨਾਮਾ ਕੀ ਸੀ, ਇਹ ਵੀ ਗੱਲਬਾਤ ਕਰਾਂਗੇ। ਅਤੇ ਪੁਰਸ਼ੋਤਮ ਸਿੰਘ ਫੱਗੂਵਾਲਾ ਨੇ ਉੱਪਰ ਪੋਸਟਰ ਲਾਇਆ ਹੋਇਆ ਕਿ ਦਰਬਾਰ ਸਾਹਿਬ ਅੰਮ੍ਰਿਤਸਰ ਦੀ ਨਕਲ ਬਾਰੇ ਮਸਤੂਆਣਾ ਸਾਹਿਬ ਦੇ ਸਮੁੱਚੇ ਮਸਲੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਈਟ ਪੇਪਰ ਕੱਚਾ ਚਿੱਠਾ ਜਾਰੀ ਕਰੇ। ਯਾਨੀ ਕਿ ਇਹ ਦਰਬਾਰ ਸਾਹਿਬ ਅੰਮ੍ਰਿਤਸਰ ਦੀ ਨਕਲ ਬਾਰੇ ਬੈਠੇ ਨੇ, ਨਕਲ ਬਾਰੇ ਪ੍ਰਦਰਸ਼ਨ ਕਰ ਰਹੇ ਨੇ, ਨਕਲ ਬਾਰੇ ਪ੍ਰੋਟੈਸਟ ਕਰ ਰਹੇ ਨੇ। ਸੋ ਗੱਲਬਾਤ ਵੀ ਕਰਾਂਗੇ ਪੁਰਸ਼ੋਤਮ ਸਿੰਘ ਫੱਗੂਵਾਲਾ ਨਾਲ ਕਿ ਕੀ ਮਸਲਾ ਕੀ ਆ, ਕਦੋਂ ਤੋਂ ਤੁਸੀਂ ਬੈਠੇ ਹੋ। ਹਾਂਜੀ ਫੱਗੂਵਾਲਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਫੱਗੂਵਾਲਾ ਸਾਹਿਬ, ਕੀ ਆ ਮਸਲਾ, ਕੀ ਆ ਜੀ ਇਹ ਤੁਸੀਂ ਮਰਨ ਵਰਤ ਸ਼ੁਰੂ ਕੀਤਾ, ਕਾਰਨ ਕੀ ਨੇ?
ਮਾਝਾ ਸਾਹਿਬ, ਬੜੀ ਗੰਭੀਰ ਤੇ ਅਹਿਮ ਗੱਲ ਹੈ। ਦਰਬਾਰ ਸਾਹਿਬ ਸਿੱਖਾਂ ਲਈ ਡਿੱਠੇ ਸਭੇ ਥਾਂ ਨਹੀਂ ਤੁਧ ਜਿਹਾ। ਗੁਰੂ ਰਾਮਦਾਸ ਸਾਹਿਬ ਦੀ ਕਿਰਪਾ ਹੋਈ ਹੈ, ਸਾਨੂੰ ਇਹ ਸਥਾਨ ਸਿੱਖਾਂ ਦਾ ਇੱਕ ਕੇਂਦਰੀ ਧੁਰਾ ਹੈ। ਦਾਸ ਪੁਰਸ਼ੋਤਮ ਸਿੰਘ ਫੱਗੂਵਾਲਾ ਇਸ ਮਸਲੇ ਦੇ ਉੱਤੇ ਕਿ ਮਸਤੂਆਣਾ ਸਾਹਿਬ ਵਿਖੇ ਦਰਬਾਰ ਸਾਹਿਬ ਦੀ ਇੱਕ ਨਕਲ ਬਣ ਰਹੀ ਹੈ। 2008 ਦੇ ਵਿੱਚ ਮੈਂ ਗਿਆਨੀ ਗੁਰਬਚਨ ਸਿੰਘ ਜੀ ਹੋਰਾਂ ਕੋਲ ਗਿਆ, ਸੰਗਤੀ ਰੂਪ ਦੇ ਵਿੱਚ ਇੱਕ ਸ਼ਿਕਾਇਤ ਲੈ ਕੇ ਗਏ ਤੇ ਉਹਨਾਂ ਨੇ ਦਰਜਾ ਬਦਰਜਾ ਸ਼੍ਰੋਮਣੀ ਕਮੇਟੀ ਦੇ ਮੈਂਬਰ ਸਾਹਿਬਾਨਾਂ ਦੀਆਂ, ਬੁੱਧੀਜੀਵੀਆਂ ਦੀਆਂ ਡਿਊਟੀਆਂ ਲਾਈਆਂ ਵੀ ਉਸ ਥਾਂ ਨੂੰ ਦੇਖ ਕੇ ਆਓ।
ਉਹ ਇਸ ਥਾਂ ਨੇ ਮਸਤੂਆਣਾ ਸਾਹਿਬ ਸੰਗਰੂਰ ਵਿਖੇ ਉਹ ਆਏ। ਉਹਨਾਂ ਨੇ ਬਕਾਇਦਾ ਤੌਰ ਦੇ ਉੱਤੇ ਰਿਪੋਰਟਾਂ ਦਿੱਤੀਆਂ ਸਾਰੇ ਬੁੱਧੀਜੀਵੀਆਂ ਨੇ, ਸ਼੍ਰੋਮਣੀ ਕਮੇਟੀ ਦੇ ਮੈਂਬਰ ਸਾਹਿਬਾਨਾਂ ਨੇ, ਵੀ ਦਰਬਾਰ ਸਾਹਿਬ ਦੀ ਨਕਲ ਹੈ। 20/6/2009 ਨੂੰ ਗਿਆਨੀ ਗੁਰਬਚਨ ਸਿੰਘ ਜੀ ਦੀ ਦੇਖ ਰੇਖ ਹੇਠ ਪੰਜ ਸਿੰਘਾਂ ਨੇ ਇੱਕ ਹੁਕਮਨਾਮਾ ਜਾਰੀ ਕਰ ਦਿੱਤਾ ਵੀ ਦਰਬਾਰ ਸਾਹਿਬ ਦੀ ਹੂਬਹੂ ਨਕਲ ਹੈ, ਇਹ 'ਚ ਆਹ ਸੌ ਸੌ ਤਬਦੀਲੀਆਂ ਨੇ ਜਿਹੜੀਆਂ ਇਹ ਕਰ ਦਿੱਤੀਆਂ ਜਾਣ। ਲੇਕਿਨ 2009 ਤੋਂ ਮੈਂ ਲਗਾਤਾਰ ਇਹਨਾਂ ਦੇ ਦਬਾਅ ਪਾਉਂਦਾ ਰਿਹਾ, ਆਪੋ ਆਪਦੇ ਧਰਨੇ, ਮੁਜ਼ਾਹਰੇ, ਭੁੱਖ ਹੜਤਾਲਾਂ, ਟੈਂਕੀਆਂ ਤੇ ਚੜ੍ਹ ਕੇ ਵੀ ਜਿਹੜਾ ਹੁਕਮਨਾਮਾ ਅਕਾਲ ਤਖਤ ਦਾ ਇਲਾਹੀ ਹੁਕਮ ਹੈ ਵੀ ਉਹਨੂੰ ਲਾਗੂ ਕਰੋ। ਦਰਬਾਰ ਸਾਹਿਬ ਦੀ ਨਕਲ ਉਦੋਂ ਵੱਡੀ ਚੈਲੰਜ ਹੋਰ ਕੀ ਹੋ ਸਕਦਾ?
ਨਹੀਂ, ਇਹ ਕਦੋਂ ਸ਼ੁਰੂਆਤ ਕਦੋਂ ਹੋਈ ਫੱਗੂਵਾਲ ਸਾਹਿਬ? ਉੱਥੇ ਦਰਬਾਰ ਸਾਹਿਬ ਦੀ ਨਕਲ ਕਿਵੇਂ ਬਣੀ ਹੋਈ ਆ? ਵੀ ਬਿਲਕੁਲ ਸੇਮ ਕਾਪੀ ਬਣੀ ਹੋਈ ਆ, ਉਵੇਂ ਸਰੋਵਰ ਸਾਹਿਬ ਉਵੇਂ ਦਰਬਾਰ ਸਾਹਿਬ ਵਿੱਚ ਪੂਰਾ ਵੀ ਕਾਪੀ ਕੀਤੀ ਹੋਈ ਆ?
ਇਹ ਇੱਕ ਇੰਚ ਦਾ ਵੀ ਕਿਸੇ ਗੱਲ ਦੇ ਵਿੱਚ ਸੀਮਿੰਟ ਲਾਉਣ ਦੇ ਵਿੱਚ ਵੀ ਕੋਈ ਫਰਕ ਨਹੀਂ ਹੈਗਾ। ਉਸ ਟਾਈਮ ਚੂਨਾ ਲੱਗਿਆ ਗੁਰੂ ਸਾਹਿਬ ਦੇ ਸਮੇਂ ਦੇ ਵਿੱਚ, ਹੁਣ ਸੀਮਿੰਟ ਲੱਗਿਆ। ਸਰੋਵਰ ਉਸੇ ਤਰ੍ਹਾਂ ਦਾ, ਉਸ ਤਰ੍ਹਾਂ ਹੀ ਵੱਡਾ ਸਰੋਵਰ ਹੈ। ਉਸੇ ਤਰ੍ਹਾਂ ਦਰਬਾਰ ਸਾਹਿਬ ਦੇ ਵਿੱਚ ਜਿਵੇਂ ਪਿੱਛੇ ਤੋਂ ਆਪਾਂ ਹਰ ਕੀ ਪੌੜੀ ਚੂਲਾ ਲੈਂਦੇ ਆ, ਉਸੇ ਤਰ੍ਹਾਂ ਦੀ ਹਰ ਕੀ ਪੌੜੀ ਬਣਾਈ ਗਈ ਹੈ। ਪਾਣੀ ਦੇ ਵਿੱਚ ਦੀ ਜਿਹੜੀ ਹਰ ਕੀ ਪੌੜੀ ਹੈ ਉਹ ਲੰਘਦੀ ਹੈ, ਪੁਲ ਲੰਘਦਾ ਉਸੇ ਤਰ੍ਹਾਂ। ਉਸੇ ਤਰ੍ਹਾਂ ਜਦੋਂ ਪੁਲ ਲੰਘਦਾ, ਉਸ ਪੁਲ ਦੇ ਵਿੱਚ ਦੀ ਮਤਲਬ ਅਕਾਲ ਤਖਤ ਸਾਹਿਬ ਨੇ ਬਕਾਇਦਾ ਤੌਰ ਤੇ ਕਿਹਾ ਵੀ ਇਹ ਸਾਰਾ ਕੁਝ ਸਰੋਵਰ ਪੂਰ ਦਿੱਤਾ ਜਾਵੇ, ਤਾਂ ਕਿ ਉਹਨਾਂ ਨੂੰ ਜਥੇਦਾਰ ਅਕਾਲ ਤਖਤ ਤੇ ਸਿੱਖ ਬੁੱਧੀਜੀਵੀਆਂ ਨੂੰ ਤੇ ਸ਼੍ਰੋਮਣੀ ਕਮੇਟੀ ਦੇ ਡੈਪੂਟੇਸ਼ਨਾਂ ਨੂੰ ਇਹ ਪ੍ਰਤੱਖ ਦਿਖਿਆ ਵੀ ਦਰਬਾਰ ਸਾਹਿਬ ਦੀ ਨਕਲ ਹੈ, ਇੱਕ ਸੋਨਾ ਲੱਗਣਾ ਬਾਕੀ ਹੈ।
ਠੀਕ ਹੈ। ਬਾਕੀ ਗਿਆਨੀ ਗੁਰਬਚਨ ਸਿੰਘ ਉਹਨਾਂ ਦੀ ਟੀਮ ਪਹੁੰਚੀ ਉਦੋਂ ਫਿਰ ਉਹਨਾਂ ਨੇ ਬਕਾਇਦਾ ਕਿਹਾ ਕਿ ਇਹਦੀ ਜਿਹੜੀ ਨਕਲ ਆ ਉਹਨੂੰ ਮਤਲਬ ਚੇਂਜ ਕਰੋ, ਬਦਲੋ, ਕੀ ਕੀ ਉਹਦੇ ਵਿੱਚ ਬਦਲਾਅ ਲੈ ਕੇ ਆਓ?
ਹੁਕਮਨਾਮਾ ਹੋਇਆ ਗਿਆਨੀ ਗੁਰਬਚਨ ਸਿੰਘ ਦੇ ਸਮੇਂ ਦੇ ਵਿੱਚ, ਲੇਕਿਨ ਉਸ ਤੋਂ ਬਾਅਦ ਉਹਨਾਂ ਦੀ ਅਹੁਦੇ ਤੋਂ ਤਬਦੀਲੀ ਕਰ ਦਿੱਤੀ ਗਈ, ਛੁੱਟੀ ਕਰ ਦਿੱਤੀ ਗਈ। ਗਿਆਨੀ ਹਰਪ੍ਰੀਤ ਸਿੰਘ ਜੀ ਆ ਗਏ। ਉਹਦੇ ਵਿੱਚ 6 ਅਮੈਂਡਮੈਂਟਾਂ ਕਹੀਆਂ ਗਈਆਂ ਸੀ ਵੀ ਪੁਲ ਤੋੜ ਦਿੱਤਾ ਜਾਵੇ, ਸਰੋਵਰ ਪੂਰ ਦਿੱਤਾ ਜਾਵੇ, ਜਿਹੜੀਆਂ ਉੱਪਰ ਗੁੰਮਟੀਆਂ ਦਰਬਾਰ ਸਾਹਿਬ ਦੀ ਬਿਲਡਿੰਗ ਦਾ ਭੁਲੇਖਾ ਪਾਉਂਦੀਆਂ ਨੇ ਉਹ ਉਤਾਰ ਦਿੱਤੀਆਂ ਜਾਣ, ਹਰ ਕੀ ਪੌੜੀ ਬੰਦ ਕਰ ਦਿੱਤੀ ਜਾਵੇ। ਇਸ ਤਰ੍ਹਾਂ ਦੀਆਂ 6 ਅਮੈਂਡਮੈਂਟਾਂ ਨੇ, ਤਬਦੀਲੀਆਂ ਨੇ। ਲੇਕਿਨ ਉਹਨਾਂ 'ਚ ਉਹਨਾਂ ਨੇ ਆਰਜੀ ਇੱਕ ਬਰਾਂਡਾ ਬਣਾਤਾ, ਜਿਵੇਂ ਕਿਸੇ ਮੰਦਿਰ ਦੇ ਵਿੱਚ ਦੇਵੀ ਪ੍ਰਗਟ ਕਰਨ ਵੇਲੇ ਕਰਿਆ ਜਾਂਦਾ, ਉਹਨੂੰ ਚਾਰ ਬੰਦੇ ਘੇਰ ਦਿਓ, ਉਹ ਗਿਰ ਜਾਣਾ। ਤੇ ਪਿੱਛੇ ਹਰ ਕੀ ਪੌੜੀ ਹੈ ਜਿਹੜੀ, ਉਹ ਆਰਜੀ ਬਕਾਇਦਾ ਝਰੋਖੇ ਰੱਖ ਕੇ ਆਰਜੀ ਹਰ ਕੀ ਪੌੜੀ ਹੈ ਜਿਹੜੀ ਉਹ ਬੰਦ ਕਰਦੀ, ਆਰਜੀ ਤੌਰ ਤੇ ਬੰਦ ਕੀਤੀ ਹੈ, ਪੱਕੇ ਤੌਰ ਤੇ ਕੁਝ ਨਹੀਂ ਬੰਦ ਕੀਤਾ।
ਠੀਕ ਹੈ। ਹੁਣ ਤੁਸੀਂ ਜਿਹੜਾ ਪ੍ਰੋਟੈਸਟ ਸ਼ੁਰੂ ਕੀਤਾ, ਮਰਨ ਵਰਤ ਸਟਾਰਟ ਕੀਤਾ, ਤੁਹਾਨੂੰ ਇਹੀ ਗੁੱਸਾ ਕਿ ਉਹਨੂੰ ਤੁਸੀਂ ਚਾਹੁੰਦੇ ਕਿਉਂ ਹੁਣ ਮੈਂ?
ਦੇਖੋ ਜੀ, ਉਹ ਜਗ੍ਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੈ। ਮੈਂ ਇੱਕ ਬਕਾਇਦਾ ਲਿਖਿਆ ਬੈਨਰ ਦੇ ਵਿੱਚ ਆਪਦੇ ਵੀ ਕੱਚਾ ਚਿੱਠਾ ਜਾਰੀ ਕਰੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜ਼ਮੀਨ ਦੇ ਉੱਤੇ ਦਰਬਾਰ ਸਾਹਿਬ ਦੀ ਨਕਲ ਕਿਉਂ ਬਣ ਰਹੀ ਹੈ।
ਤੁਹਾਨੂੰ ਕੀ ਲੱਗਦਾ ਮਨਸਾ ਕੀ ਸੀ, ਕਿਉਂ ਬਣਾਈ ਆ, ਕਿਹਨੇ ਬਣਾਈ ਆ? ਬਣਾਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪੈਸੇ ਨਾਲ ਬਣੀ ਆ ਇਹ?
ਸ਼੍ਰੋਮਣੀ ਕਮੇਟੀ ਦੇ ਪੈਸੇ ਨਾਲ ਨਹੀਂ ਬਣੀ।
ਉੱਥੇ ਕਾਬਜ ਨੇ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ, 400 ਏਕੜ ਜ਼ਮੀਨ ਹੈ। ਤੇ ਇਹ ਜਿਹੜਾ ਬਣ ਰਿਹਾ ਹੈਗਾ, ਦਰਬਾਰ ਸਾਹਿਬ ਦੀ ਜਿਹੜੀ ਨਕਲ ਬਣ ਰਹੀ ਹੈ, ਉਹ ਸਰਦਾਰ ਸੁਖਦੇਵ ਸਿੰਘ ਢੀਂਡਸਾ ਦੀ ਦੇਖ ਰੇਖ ਹੇਠ ਬਣ ਰਹੀ ਹੈ, ਕਿਉਂਕਿ 40 ਸਾਲ ਤੋਂ ਤਾਂ ਲਗਾਤਾਰ ਜਦੋਂ ਤੋਂ ਮੈਂ ਸੁਰਤ ਸੰਭਾਲੀ ਹੈ, ਉਦੋਂ ਤੋਂ ਸੁਖਦੇਵ ਸਿੰਘ ਢੀਂਡਸਾ ਇੱਥੇ ਕਾਬਜ ਨੇ। 2009 ਤੋਂ ਲੈ ਕੇ ਤਾਂ ਹੁਣ ਤੱਕ 16 ਸਾਲ ਤਾਂ ਮੈਂ ਲੜਦਾ ਆ ਰਿਹਾ ਮਾਝਾ ਸਾਹਿਬ।
ਨਹੀਂ, ਤੁਸੀਂ ਸੁਖਦੇਵ ਸਿੰਘ ਢੀਂਡਸਾ ਤੇ ਇਲਜ਼ਾਮ ਲਾ ਰਹੇ ਹੋ, ਉਹਨਾਂ ਨੂੰ ਕੀ ਫਾਇਦਾ ਸੀ ਕਿ ਉੱਥੇ ਨਕਲ ਬਣਾ ਰਹੇ ਨੇ? ਉਹਨਾਂ ਨੂੰ ਕੀ ਬੈਨੀਫਿਟ ਸੀ ਉਹਦਾ?
ਬੈਨੀਫਿਟ ਨਹੀਂ, ਮੈਂ ਇੱਕ ਬੜੀ ਹੋਰ ਗੱਲ ਕਰਨ ਜਾ ਰਿਹਾ ਜਿਹੜੀ ਇਹ ਨਾਗਪੁਰ ਵਾਲੇ ਬਣਾ ਰਹੇ ਨੇ। ਸੁਖਦੇਵ ਸਿੰਘ ਢੀਂਡਸਾ ਜੀ ਬਕਾਇਦਾ ਭਾਜਪਾ ਤੋਂ ਸੇਧ ਲੈ ਕੇ ਚੱਲਦੇ ਨੇ। ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਮੈਂ ਸ਼ਿਕਾਇਤ ਦੇ ਕੇ ਆਇਆ ਵੀ ਹੁਕਮਨਾਮਾ ਗੁਰਬਚਨ ਸਿੰਘ ਦਾ ਕੀਤਾ ਹੋਇਆ ਲਾਗੂ ਕਰੋ। ਉਹ ਹੁਕਮਨਾਮੇ ਨੂੰ ਹੋਏ ਨੂੰ 16 ਸਾਲ ਹੋ ਗਏ, ਲੇਕਿਨ ਉਹ ਲਾਗੂ ਨਹੀਂ ਹੋਇਆ, ਮੇਰੀ ਸ਼ਿਕਾਇਤ ਗਿਆਨੀ ਹਰਪ੍ਰੀਤ ਸਿੰਘ ਜੀ ਕੋਲ ਜਾਣ ਦੇ ਬਾਵਜੂਦ। ਲੇਕਿਨ ਕੱਲ ਮਸਤੂਆਣਾ ਸਾਹਿਬ, ਪਰਸੋਂ ਤੋਂ ਲੈ ਕੇ ਮਸਤੂਆਣਾ ਸਾਹਿਬ ਸੰਤ ਬਾਬਾ ਅਤਰ ਸਿੰਘ ਜੀ ਦੀ ਬਰਸੀ ਮਨਾਈ ਜਾ ਰਹੀ ਹੈ। ਉਸ ਸਥਾਨ ਨੂੰ ਜਿਹੜਾ ਨਕਲੀ ਬਣਾਇਆ, ਦਰਬਾਰ ਸਾਹਿਬ ਦੀ ਕਾਪੀ ਬਣਾਈ ਹੈ, ਉਹਨੂੰ ਬਕਾਇਦਾ ਡੈਕੋਰੇਟ ਕੀਤਾ ਗਿਆ ਲੜੀਆਂ ਪਾ ਕੇ, ਬੜੀ ਉਹਦੀ ਸਜਾਵਟ ਵੱਡੇ ਪੱਧਰ ਤੇ ਕੀਤੀ ਗਈ ਹੈ। ਲੇਕਿਨ ਇੱਕ ਹੋਰ ਵੱਡੀ ਗੱਲ ਵੀ ਉੱਥੇ ਗਿਆਨੀ ਹਰਪ੍ਰੀਤ ਸਿੰਘ ਜੀ ਆਏ ਨੇ, ਜਿਨ੍ਹਾਂ ਨੂੰ ਮੈਂ ਸ਼ਿਕਾਇਤ ਦੇ ਕੇ ਆਇਆ ਵੀ ਹੁਕਮ, ਉਹ ਕਾਰਜਕਾਰੀ ਜਥੇਦਾਰ ਸੀ ਅਕਾਲ ਤਖਤ ਸਾਹਿਬ ਦੇ, ਮੈਂ ਉਹਨਾਂ ਨੂੰ ਹੁਕਮਨਾਮਾ ਲਾਗੂ ਕਰਨ ਦੇ ਲਈ ਬੇਨਤੀ ਕਰਕੇ ਆਇਆ। ਇਹ ਤਾਂ ਮੈਨੂੰ ਅੱਜ ਪਤਾ ਲੱਗਿਆ ਵੀ ਗਿਆਨੀ ਹਰਪ੍ਰੀਤ ਸਿੰਘ ਜੀ ਵੀ ਨਾਗਪੁਰ ਤੋਂ ਸੇਧ ਲੈ ਕੇ ਚੱਲਦੇ ਨੇ। ਇਹ ਗਿਆਨੀ ਹਰਪ੍ਰੀਤ ਸਿੰਘ ਨੇ ਹੁਕਮਨਾਮਾ, ਢੀਂਡਸਾ ਸਾਹਿਬ ਨੇ ਹੁਕਮਨਾਮਾ ਲਾਗੂ ਕਿਉਂ ਨਹੀਂ ਹੋਣ ਦਿੱਤਾ? ਕਿਉਂ ਇਹ ਬਿਲਡਿੰਗ ਬਣ ਰਹੀ ਹੈ? ਕਿਉਂਕਿ ਸਿੱਖਾਂ ਦਾ ਕੇਂਦਰੀ ਧੁਰਾ ਹੈ ਦਰਬਾਰ ਸਾਹਿਬ, ਉਹ ਕੇਂਦਰਾਂ ਦੇ ਕੇਂਦਰੀ ਧੁਰੇ ਨਾਲੋਂ ਤੋੜਨਾ ਚਾਹੁੰਦੀ ਹੈ। ਇਹ ਵੱਡਾ ਇਲਜ਼ਾਮ ਨਹੀਂ ਹੈਗਾ ਮੇਰਾ, ਇਹ ਤਾਂ ਪ੍ਰਤੱਖ ਪ੍ਰਮਾਣ ਹੈ। ਸ਼੍ਰੋਮਣੀ ਕਮੇਟੀ ਇਹ ਤੋਂ ਦੁਮ ਦਬਾ ਕੇ ਭੱਜਦੀ ਆ, ਗੋਗਲੋਂ ਤੋਂ ਮਿੱਟੀ ਝਾੜਦੀ ਆ। ਮੈਂ ਦਰਬਾਰ ਇੱਥੇ ਬੈਠਾ ਸੀ ਡਿਊਟੀ ਦੇ ਵਿੱਚ, ਮੇਰੀ ਸਿਹਤ ਨਹੀਂ ਅਲਾਉ ਕਰਦੀ, ਮੈਂ ਲੱਤਾਂ ਤੋਂ ਤੁਰ ਨਹੀਂ ਸਕਦਾ, 75 ਸਾਲ ਦੀ ਉਮਰ ਹੈ ਮੇਰੀ, ਲੇਕਿਨ ਇਹਨਾਂ ਨੇ ਮੇਰਾ ਚੱਕ ਕੇ ਸਮਾਨ ਬਾਹਰ ਸਿੱਟਤਾ, ਮੇਰੇ ਬੈਨਰ ਪਾੜ ਦਿੱਤੇ। ਮੇਰਾ ਕੀ ਕਸੂਰ ਹੈ?
ਪਹਿਲਾਂ ਕਿੱਥੇ ਬੈਠੇ ਸੀ ਤੁਸੀਂ?
ਮੈਂ ਅੰਦਰ ਬੈਠਾ ਸੀ ਡਿਊਟੀ ਦੇ ਅੰਦਰ। ਇਸ ਡਿਊਟੀ ਦੇ ਅੰਦਰ ਇਹ ਰਸਤਾ ਵੀ ਨਹੀਂ ਸੰਗਤ ਦੇ ਜਾਣ ਲਈ, ਦੂਸਰੇ ਪਾਸੇ ਦੀ ਰਸਤਾ। ਮੈਂ ਉੱਥੇ ਬੈਠਾ ਸੀ, ਸੰਗਤ ਮੇਰੇ ਕੋਲ ਬਹਿੰਦੀ ਸੀ, ਆ ਕੇ ਗੱਲ ਪੁੱਛਦੀ ਸੀ ਵੀ ਕੀ ਕਰਨਾ। ਲੇਕਿਨ ਇਹਦਾ ਮਤਲਬ ਇਹ ਕਲੀਅਰ ਹੋਇਆ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਤੇ ਉਹਨਾਂ ਦੇ ਉੱਤੇ ਨਾਗਪੁਰ ਵਾਲੇ RSS ਹੈ ਜਿਹੜੀ, ਉਹ ਭਾਰੂ ਹੈ, ਉਹ ਦਰਬਾਰ ਸਾਹਿਬ ਦੀ ਨਕਲ ਬਣਾ ਰਹੀ ਹੈ। ਇਹਦੇ ਲਈ ਮੇਰੇ ਵਰਗੇ ਇੱਕ ਸਧਾਰਨ ਸਿੱਖ ਨੂੰ ਇੱਥੇ ਆਪਦਾ ਸਰੀਰ ਤਿਆਗਣਾ ਹੀ ਇੱਕ ਸਮੇਂ ਦੀ ਲੋੜ ਹੈ, ਤਾਂ ਕਿ ਸਮੁੱਚੇ ਸਿੱਖ ਨੇ ਜਿਹੜੇ ਉਹ ਜਾਗ ਜਾਣ।
ਬਿਲਕੁਲ। ਤੁਸੀਂ ਸ਼੍ਰੀ ਮਸਤੂਆਣਾ ਸਾਹਿਬ ਕਿਉਂ ਨਹੀਂ ਬੈਠੇ ਪ੍ਰਦਰਸ਼ਨ ਤੇ, ਧਰਨੇ ਪ੍ਰਦਰਸ਼ਨ ਤੇ? ਤੁਸੀਂ ਭਵਾਨੀਗੜ੍ਹ 'ਚ ਬੈਠੇ ਹੋ, ਜਦੋਂ ਤੁਹਾਨੂੰ ਨਕਲ ਉੱਥੇ ਸੀ ਤਾਂ ਉੱਥੇ ਹੀ ਬੈਠਦੇ ਤੁਸੀਂ ਕਿ ਇਹ ਸਥਾਨ ਨੂੰ ਚੇਂਜ ਕੀਤਾ ਜਾਵੇ ਜੀ?
ਮੈਂ ਮਸਤੂਆਣਾ ਸਾਹਿਬ ਬੈਠ ਸਕਦਾ ਸੀ, ਮੈਂ ਮਰਨ ਤੋਂ ਨਹੀਂ ਸੀ ਡਰਦਾ।
ਲੇਕਿਨ ਮੈਂ ਨਹੀਂ ਚਾਹੁੰਦਾ ਵੀ ਮਹਾਭਾਰਤ ਹੋਵੇ, ਸਿੱਖਾਂ ਦੇ ਵਿੱਚ ਆਪਸੀ ਉੱਥੇ ਘਰੇਲੂ ਜੰਗ ਹੋਵੇ, ਸਿੱਖ ਆਪ 'ਚ ਕੱਟ ਕੇ ਮਰਨ। ਬਣਦੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਾਇਦਾਦ ਹੈ ਜਿਹੜੀ, ਉਹ ਕਰੇ ਕਾਰਵਾਈ, ਉਹ ਉੱਥੇ ਕਿਉਂ ਨਹੀਂ ਜਾਂਦੀ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਥੇ ਕਿਉਂ ਨਹੀਂ ਜਾਂਦੀ? ਅਕਾਲੀ ਦਲ ਉੱਥੇ ਕਿਉਂ ਨਹੀਂ ਜਾਂਦਾ, ਜਿਹੜਾ ਕਿ ਦਾਅਵੇ ਕਰਦਾ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਗੁਰਦੁਆਰੇ ਦੀ ਰਾਖੀ ਕਰਦੇ ਹਾਂ ਅਸੀਂ? ਰਾਖੀ ਨਹੀਂ ਕਰਦੇ। ਉਹ ਤਾਂ ਗੁਰੂ ਦੀ ਗੋਲਕ ਨੂੰ ਜੋਕਾਂ ਚਿੰਬੜੀਆਂ ਨੇ, ਇਹ ਜੋਕਾਂ ਵੀ ਗਲੋਂ ਲਹਿ ਜਾਣਗੀਆਂ।
ਨਕਲ ਦਾ ਮਸਲਾ ਤੁਸੀਂ ਹੀ ਚੁੱਕਿਆ ਜਾਂ ਹੋਰ ਵੀ ਜਥੇਬੰਦੀਆਂ ਨੇ ਚੁੱਕਿਆ ਜਾਂ ਹੋਰ ਕਦੇ ਕਿਸੇ ਨੇ ਗੱਲਬਾਤ ਕੀਤੀ ਹੋਵੇ?
ਨਹੀਂ, ਇਹ ਕਈ ਵਾਰ ਉੱਠਿਆ ਮਸਲਾ ਮੇਰੇ ਤੋਂ ਪਹਿਲਾਂ, 2009 ਤੋਂ ਲੈ ਕੇ ਤਾਂ ਮੈਂ ਲਗਾਤਾਰ ਸਮਰਪਿਤ ਹੋ ਕੇ ਇਸ ਗੱਲ ਨੂੰ ਚੱਲ ਰਿਹਾ। ਹੁਣ ਮੇਰੇ ਜ਼ਿੰਦਗੀ ਦਾ ਇੱਥੇ ਬੈਠਣ ਦਾ ਮਤਲਬ ਹੈ ਵੀ ਹੋ ਸਕਦਾ ਮੇਰੀ ਕੱਲ੍ਹ ਆਵੇ ਜਾਂ ਨਾ ਆਵੇ। ਸਰੀਰਕ ਤੌਰ ਤੇ ਮੇਰੀ ਕੱਲ੍ਹ ਵਾਹਿਗੁਰੂ ਦੇ ਹੱਥ ਹੈ, ਕੀ ਪਤਾ ਕੱਲ੍ਹ ਆਵੇ ਜਾਂ ਨਾ ਆਵੇ। ਲੇਕਿਨ ਮੈਂ ਚਾਹੁੰਦਾ ਵੀ ਇਸ ਮਸਲੇ ਦਾ ਕੋਈ ਨਾ ਕੋਈ ਹੱਲ ਮੇਰੀ ਝੋਲੀ ਪਵੇ, ਮੈਨੂੰ ਇਸ ਮਸਲੇ ਦਾ ਹੱਲ ਕੋਈ ਨਾ ਕੋਈ ਪਤਾ ਲੱਗੇ। ਮੈਂ ਇਮੋਸ਼ਨਲ ਹੋ ਕੇ ਇਹ ਗੱਲ ਕਹਿ ਰਿਹਾ ਵੀ ਮੈਨੂੰ ਇਸ ਮਸਲੇ ਦਾ ਵੀ ਸ਼੍ਰੋਮਣੀ ਕਮੇਟੀ ਆਪਦਾ ਮੂੰਹ ਨੂੰ ਮਿੱਟੀ ਕਿਉਂ ਮਲਦੀ ਹੈ? ਤੀਸਰਾ ਦਿਨ ਹੋ ਗਿਆ, ਮੈਨੂੰ ਕਿਸੇ ਨੇ ਨਹੀਂ ਪੁੱਛਿਆ, ਅੰਦਰੋਂ ਬਾਹਰ ਕੱਢ ਦਿੱਤਾ, ਗੁਰਦੁਆਰੇ ਚੋਂ ਕੱਢਿਆ ਮੈਨੂੰ। ਕਿਉਂ ਕੱਢਿਆ ਭਵਾਨੀਗੜ੍ਹ ਦੇ ਗੁਰਦੁਆਰੇ ਚੋਂ? ਮੈਨੇਜਰ ਨੇ ਮੈਨੂੰ ਬੇਇੱਜ਼ਤ ਕਰਕੇ ਕੱਢਿਆ। ਮੇਰੀ ਕੋਈ ਮਹੰਤ ਬਣਨ ਦੀ ਮੰਗ ਹੈ? ਮੈਂ ਕਿਹੜਾ ਕੋਈ ਉੱਥੇ ਮਹੰਤ ਲੱਗਣਾ? ਮੈਂ ਕਿਹੜਾ ਕੋਈ ਉੱਥੇ ਮੈਨੇਜਰ ਲੱਗਣਾ? ਮੈਂ ਉੱਥੇ ਦਾ ਕੋਈ ਪ੍ਰਬੰਧ ਸੰਭਾਲਣਾ? ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ। 400 ਕਿੱਲਾ ਸ਼੍ਰੋਮਣੀ ਕਮੇਟੀ ਦੀ ਢੀਂਡਸਾ ਸਾਹਿਬ ਦੱਬੀ ਬੈਠੇ ਨੇ। ਸ਼੍ਰੋਮਣੀ ਕਮੇਟੀ ਤੇ ਢੀਂਡਸਾ ਸਾਹਿਬ ਫਰੈਂਡਲੀ ਮੈਚ ਲੜ ਰਹੇ ਨੇ ਹਾਈ ਕੋਰਟ ਦੇ ਵਿੱਚ। ਜ਼ਮੀਨ ਸ਼੍ਰੋਮਣੀ ਕਮੇਟੀ ਦੀ ਹੈ, ਜਾਇਦਾਦ ਸ਼੍ਰੋਮਣੀ ਕਮੇਟੀ ਦੀ ਹੈ। ਸੰਤ ਬਾਬਾ ਅਤਰ ਸਿੰਘ ਜੀ ਜਿਉਂਦੇ ਜਿਉਂਦੇ ਦੇ ਗਏ ਸੀ ਸ਼੍ਰੋਮਣੀ ਕਮੇਟੀ ਨੂੰ।
ਯਾਨੀ ਕਿ ਹੁਣ ਤੁਹਾਡੀ ਮੰਗ ਆ ਕਿ ਜਿਹੜੀ ਮਤਲਬ ਨਕਲ ਆ, ਕਾਪੀ ਆ, ਉਹ ਬਰਦਾਸ਼ਤ ਨਹੀਂ ਕਿ ਉਹ ਉਹਨੂੰ।
ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦੀ। ਮੈਂ ਪਾਣੀ ਵੀ ਬੰਦ ਕੀਤਾ ਹੋਇਆ, ਤੀਸਰਾ ਦਿਨ ਹੋਇਆ। ਮੈਂ ਕਿਹਾ ਪੁੱਛਣਾ ਚਾਹੁੰਦਾ ਸ਼੍ਰੋਮਣੀ ਕਮੇਟੀ ਨੂੰ ਵੀ ਅੱਜ ਇੱਕ ਗੁਰੂ ਦਾ ਸਿੱਖ, ਉਹਦਾ ਸਮਾਨ ਚੁੱਕ ਕੇ ਤੁਸੀਂ ਬਾਹਰ ਸੁੱਟ ਦਿੱਤਾ, ਉਹਦੀ ਇੱਥੇ ਮੌਤ ਹੁੰਦੀ ਹੈ, ਉਹਦੇ ਜ਼ਿੰਮੇਵਾਰ ਧਾਮੀ ਜੀ ਹੋਣਗੇ ਤੇ ਸੁਖਦੇਵ ਸਿੰਘ ਢੀਂਡਸਾ ਜੀ ਹੋਣਗੇ।
ਪਰਸ਼ੋਤਮ ਸਿੰਘ ਫੱਗੂਵਾਲਾ ਨੇ ਮਰਨ ਵਰਤ ਸ਼ੁਰੂ ਕੀਤਾ ਹੋਇਆ ਭਵਾਨੀਗੜ੍ਹ 'ਚ। ਤਸਵੀਰਾਂ ਵੀ ਤੁਹਾਨੂੰ ਦਿਖਾਈਆਂ ਨੇ, ਗੁਰਦੁਆਰਾ ਨੌਵੀਂ ਪਾਤਸ਼ਾਹੀ ਦੇ ਬਿਲਕੁਲ ਸਾਹਮਣੇ ਨੇ। ਕਹਿ ਰਹੇ ਨੇ ਕਿ ਸ੍ਰੀ ਮਸਤੂਆਣਾ ਸਾਹਿਬ ਵਿਖੇ ਸ੍ਰੀ ਹਰਮੰਦਰ ਸਾਹਿਬ ਅੰਮ੍ਰਿਤਸਰ ਦੀ ਨਕਲ ਤਿਆਰ ਹੋ ਰਹੀ ਆ। ਨਕਲ ਤਿਆਰ ਹੋਈ ਵੀ ਆ ਕਿ ਹੁਕਮਨਾਮਾ ਵੀ ਜਾਰੀ ਹੋਇਆ, ਪਰ ਉਹਦੇ ਵਿੱਚ ਚੇਂਜਸ ਨਹੀਂ ਕੀਤੇ ਗਏ। ਕਿ ਦਰਦ ਆ, ਸਾਡੇ ਦਿਲ 'ਚ ਦਰਦ ਆ ਕਿ ਉਹ ਨਕਲ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਉਂ ਨਹੀਂ ਚੇਂਜ ਕਰਦੀ ਜਾਂ ਕਿਉਂ ਉਹ ਨਕਲ ਨੂੰ ਉੱਥੇ ਬਣਾਇਆ ਗਿਆ। ਵੱਡੇ ਸਵਾਲ ਨੇ ਅਤੇ ਕਹਿ ਰਹੇ ਨੇ ਕਿ ਤੀਜਾ ਦਿਨ ਮਰਨ ਵਰਤ ਦਾ ਹੋ ਗਿਆ, ਪਾਣੀ ਵੀ ਨਹੀਂ ਪੀਤਾ ਅਤੇ ਲਗਾਤਾਰ ਅਸੀਂ ਪ੍ਰੋਟੈਸਟ ਜਾਰੀ ਰੱਖਾਂਗੇ। ਪਰ ਉਹ ਇਹ ਵੀ ਚਿੰਤਾ ਜਤਾ ਰਹੇ ਨੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਕਿਸੇ ਵੀ ਸਿੱਖ ਜਥੇਬੰਦੀ ਦੇ ਆਗੂ ਨੇ ਪਹੁੰਚ ਕੇ ਮੇਰੇ ਨਾਲ ਕੋਈ ਗੱਲਬਾਤ ਨਹੀਂ ਕੀਤੀ। ਕੈਮਰਾਮੈਨ ਰਕੇਸ਼ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Punjabi Lok Channel.